ਹਾਂਜੀ, ਸਾਡਾ ਬੇਟਾ ਸਿਮਰਨ ਸਿੰਘ ਸੰਧੂ, ਜੋ ਕਿ ਕੈਨੇਡਾ ਵਿੱਚ ਭਰਤੀ ਹੋਇਆ, RCMP ਵਿੱਚ ਭਰਤੀ ਹੋਇਆ ਹੈ। ਪਿੰਡ ਵਾਲਿਆਂ ਵੱਲੋਂ ਸਾਡਾ ਬਹੁਤ ਮਾਣ ਸਨਮਾਨ ਹੋਇਆ। Thank you for everybody. ਸਾਰਿਆਂ ਨੇ ਸਾਡਾ ਬਹੁਤ ਬਹੁਤ ਮਾਣ ਕੀਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਪਿੰਡ ਰੁੜਕਾ ਕਲਾਂ ਗੁਰਦੀਪ ਸਿੰਘ। ਮੇਰਾ ਮੁੰਡਾ ਸਿਮਰਨ ਸਿੰਘ ਸੰਧੂ ਕੈਨੇਡਾ ਪੁਲਿਸ 'ਚ RCMP 'ਚ ਭਰਤੀ ਹੋਇਆ ਤੇ ਪਿੰਡ ਵਾਲਿਆਂ ਨੇ ਅੱਜ ਉਹਦੇ ਭਰਤੀ ਹੋਣ ਤੇ ਬੜਾ ਮਾਣ ਆਪਣੇ ਆਪ ਨੂੰ ਕੀਤਾ ਵੀ ਸਾਡੇ ਪਿੰਡ ਦਾ ਮੁੰਡਾ ਕੈਨੇਡਾ ਪੁਲਿਸ 'ਚ ਭਰਤੀ ਹੋਇਆ ਤੇ ਅੱਜ ਮੈਨੂੰ ਉਹ ਸਨਮਾਨਿਤ ਕਰਨ ਇੱਥੇ ਆਏ ਆ। ਮੈਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਸਾਰੀ ਪੰਚਾਇਤ ਦਾ ਤੇ ਨਗਰ ਨਿਵਾਸੀਆਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ।
ਮੈਂ ਦਲਜੀਤ ਕੁਮਾਰ, ਸਾਬਕਾ ਬਲਾਕ ਸੰਮਤੀ ਮੈਂਬਰ ਪਿੰਡ ਰੁੜਕਾ ਕਲਾਂ, ਤੇ ਮੇਰੀ ਵਾਈਫ ਸਰਪੰਚ ਅਕਵਿੰਦਰ ਕੌਰ, ਮੌਜੂਦਾ ਸਰਪੰਚ ਪਿੰਡ ਰੁੜਕਾ ਕਲਾਂ। ਮੈਂ ਤੇ ਸਾਡੀ ਪੂਰੀ ਗ੍ਰਾਮ ਪੰਚਾਇਤ ਅੱਜ ਗੁਰਦੀਪ ਭਾਜੀ ਦੇ ਘਰ ਆਈ ਆ, ਕਿਉਂਕਿ ਉਹਨਾਂ ਦਾ ਬੇਟਾ ਕੈਨੇਡਾ ਪੁਲਿਸ ਵਿੱਚ ਭਰਤੀ ਹੋਇਆ। ਸਾਨੂੰ ਬਹੁਤ ਫਖਰ ਵਾਲੀ ਗੱਲ ਆ ਕਿ ਸਾਡੇ ਪਿੰਡ ਦਾ ਮੁੰਡਾ ਨੌਜਵਾਨ ਇੱਕ ਕੈਨੇਡਾ ਪੁਲਿਸ ਵਿੱਚ ਭਰਤੀ ਹੋਇਆ।
ਮੈਂ ਅਕਵਿੰਦਰ ਕੌਰ, ਸਰਪੰਚ ਪਿੰਡ ਰੁੜਕਾ ਕਲਾਂ। ਮੈਂ ਆਪ ਜੀ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਸਾਡਾ ਬੇਟਾ ਸਿਮਰਨਜੀਤ ਸਿੰਘ ਜੀ ਸੰਧੂ, ਜੋ ਕਿ ਸਰੀ ਦੇ ਵਿੱਚ ਪੰਜਾਬ ਆਪਣੇ ਪੁਲਿਸ ਦੇ ਵਿੱਚ ਉਹਨਾਂ ਨੂੰ ਸਿਲੈਕਟ ਹੋ ਗਿਆ ਹੈ ਤੇ ਇਹ ਸਾਡੇ ਪਿੰਡ ਲਈ ਔਰ ਸਾਡੇ ਨਗਰ ਲਈ ਬੜੇ ਮਾਣ ਵਾਲੀ ਗੱਲ ਹੈ, ਬੜਾ ਪ੍ਰਾਊਡ ਹੈ ਸਾਨੂੰ। ਔਰ ਮੈਂ ਆਪਣੇ ਵੱਲੋਂ ਤੇ ਆਪਣੀ ਸਮੂਹ ਗ੍ਰਾਮ ਪੰਚਾਇਤ ਵੱਲੋਂ ਆਪਣੇ ਭਾਜੀ ਗੁਰਦੀਪ ਸਿੰਘ ਨੂੰ ਤੇ ਭੈਣ ਜੀ ਹੁਣਾਂ ਨੂੰ, ਜਸਵੀਰ ਕੌਰ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਨੀ ਆ। ਵਾਹਿਗੁਰੂ ਸੱਚੇ ਪਾਤਸ਼ਾਹ ਬੱਚੇ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ।
ਅੱਜ ਬਹੁਤ ਖੁਸ਼ੀ ਦਾ ਮੌਕਾ ਹੈ ਸਾਡੇ ਨਗਰ ਰੁੜਕਾ ਕਲਾਂ ਦੇ ਵਾਸਤੇ। ਸਾਡੇ ਬਹੁਤ ਹੀ ਪਿਆਰਾ ਬੱਚਾ ਸਿਮਰਨ, ਜੋ ਕਿ ਸਾਡੇ ਸਾਬਕਾ ਮੈਂਬਰ ਪੰਚਾਇਤ ਗੁਰਦੀਪ ਸਿੰਘ ਜੀ ਉਹਨਾਂ ਦਾ ਬੇਟਾ, ਉਹ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਦੇ ਵਿੱਚ ਭਰਤੀ ਹੋਇਆ, ਚੁਣਿਆ ਗਿਆ ਔਰ ਜਿਹਨੇ ਇੱਥੇ ਇੰਡੀਆ ਤੋਂ ਹੀ ਆਪਣੀ ਐਜੂਕੇਸ਼ਨ ਕੀਤੀ ਸੀਗੀ ਔਰ ਉੱਥੇ ਜਾ ਕੇ ਇਸ ਪੋਸਟ ਤੇ ਆਉਣਾ ਬਹੁਤ ਮਾਣ ਵਾਲੀ ਗੱਲ ਆ ਔਰ ਇੱਕ ਪ੍ਰੇਰਨਾ ਸਰੋਤ ਵੀ ਆ ਸਾਰੇ ਬੱਚਿਆਂ ਲਈ ਕਿ ਜੇ ਆਪਾਂ ਬਾਹਰ ਜਾਂਦੇ ਹਾਂ ਤਾਂ ਆਪਾਂ ਪੜ੍ਹ ਲਿਖ ਕੇ ਜੇ ਜਾਵਾਂਗੇ ਤਾਂ ਬਹੁਤ ਚੰਗੀਆਂ ਨੌਕਰੀਆਂ ਸਾਨੂੰ ਮਿਲਦੀਆਂ। ਉਹ ਇੱਕ ਉਦਾਹਰਨ ਸਿਮਰਨ ਨੇ ਸੈੱਟ ਕੀਤੀ ਆ। ਅੱਜ ਸਾਰੀ ਸਮੂਹ ਗ੍ਰਾਮ ਪੰਚਾਇਤ ਤੇ ਪਿੰਡ ਦੇ ਹੋਰ ਮੋਹਤਬਰ ਸੱਜਣ ਅਸੀਂ ਇਕੱਠੇ ਹੋਏ ਹਾਂ ਇਸ ਖਬਰ ਦੇ ਸੰਬੰਧ ਵਿੱਚ ਗੁਰਦੀਪ ਭਾਜੀ ਨੂੰ ਵਧਾਈ ਦੇਣ ਦੇ ਵਾਸਤੇ ਔਰ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਔਰ ਅਸੀਂ ਆਪਣੀ ਪੰਚਾਇਤ ਦੇ ਵੱਲੋਂ, ਪੂਰੇ ਨਗਰ ਦੇ ਵੱਲੋਂ ਸ਼ੁਭ ਇੱਛਾਵਾਂ ਸਿਮਰਨ ਨੂੰ ਦਿੰਦੇ ਕਿ ਹੋਰ ਤਰੱਕੀਆਂ ਕਰੇ ਤੇ ਪਿੰਡ ਦਾ ਤੇ ਇਲਾਕੇ ਦਾ ਨਾਮ ਜਿਹੜਾ ਹੋਰ ਰੋਸ਼ਨ ਕਰੇ।